ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਕਹਾਣੀ ਦੇ ਵਿੱਚ। ਜਦੋਂ ਮੈਂ ਕਾਲਜ ਵਿੱਚ ਪੜ੍ਹਦਾ ਸੀ ਤਾਂ ਮੈਨੂੰ ਇੱਕ ਕੁੜੀ ਨਾਲ ਪਿਆਰ ਹੋ ਗਿਆ। ਉਸ ਕੁੜੀ ਦਾ ਨਾਮ ਸੁਮਨ ਸੀ। ਕੁੜੀ ਬਹੁਤ ਜ਼ਿਆਦਾ ਸੋਹਣੀ ਸੀ, ਮੈਂ ਵੀ ਬਣਦਾ ਤਣਦਾ ਵਧੀਆ ਸੀ, ਪਰ ਉਹ ਮੇਰੇ ਨਾਲੋਂ ਜ਼ਿਆਦਾ ਸੋਹਣੀ ਸੀ। ਅਸੀਂ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ, ਪਰ ਸ਼ੁਰੂਆਤ ਮੈਂ ਹੀ ਕੀਤੀ ਸੀ। ਮੈਂ ਹੀ ਉਹਨੂੰ ਪ੍ਰਪੋਜ਼ ਕੀਤਾ ਸੀ, ਉਹਨੇ ਵੀ ਮੈਨੂੰ ਹਾਂ ਕਰ ਦਿੱਤੀ ਸੀ। ਅਸੀਂ ਦੋ ਅਸੀਂ ਉਦੋਂ ਕਾਲਜ ਵਿੱਚ ਬੀਏ ਕਰਨ ਲੱਗੇ ਸੀ। ਬੀਏ ਕਰਨ ਤੋਂ ਬਾਅਦ ਅਸੀਂ ਦੋਵਾਂ ਨੇ ਇਕੱਠੇ ਐਮਏ ਵੀ ਕੀਤੀ। ਫਿਰ ਅਸੀਂ ਬੀਐਡ ਲਈ ਕਿਸੇ ਕਾਲਜ ਵਿੱਚ ਅਲੱਗ ਤੋਂ ਐਡਮਿਸ਼ਨ ਕਰਵਾਈ। ਉੱਥੇ ਵੀ ਅਸੀਂ ਇਕੱਠੇ ਹੀ ਲੱਗੇ ਸੀ। ਸਾਡਾ ਇੰਨਾ ਕੁ ਜ਼ਿਆਦਾ ਪਿਆਰ ਸੀ ਕਿ ਅਸੀਂ ਦੋਵੇਂ ਇੱਕ ਦੂਜੇ ਬਿਨਾਂ ਬਿਲਕੁਲ ਨਹੀਂ ਰਹਿ ਸਕਦੇ ਸੀ। ਸੁਮਨ ਮੇਰੇ ਬਿਨਾਂ ਨਹੀਂ ਰਹਿ ਸਕਦੀ ਸੀ ਤੇ ਮੈਂ ਸੁਮਨ ਬਿਨਾਂ ਨਹੀਂ ਰਹਿ ਸਕਦਾ ਸੀ। ਮੈਂ ਕਾਫੀ ਵਧੀਆ ਘਰੋਂ ਸੀ, ਨੇਹਾ ਥੋੜ੍ਹੇ ਗਰੀਬ ਘਰੋਂ ਸੀ, ਪਰ ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ ਕਿਉਂਕਿ ਮੈਂ ਸੁਮਨ ਨੂੰ ਬੜਾ ਪਿਆਰ ਕਰਦਾ ਸੀ। ਮੇਰਾ ਨਾਮ ਸੇਵਕ ਹੈ। ਸੁਮਨ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਤੇਰੇ ਘਰ ਦੇ ਮੈਨੂੰ ਕਦੇ ਵੀ ਨਹੀਂ ਅਪਣਾਉਣਗੇ ਕਿਉਂਕਿ ਮੈਂ ਗਰੀਬ ਘਰੋਂ ਆ। ਮੈਂ ਸੁਮਨ ਨੂੰ ਹਮੇਸ਼ਾ ਹੀ ਭਰੋਸਾ ਦਿਵਾਇਆ ਸੀ ਕਿ ਤੂੰ ਮੇਰੇ ਤੇ ਵਿਸ਼ਵਾਸ ਰੱਖ, ਮੈਂ ਕਦੇ ਵੀ ਤੇਰਾ ਹੱਥ ਨਹੀਂ ਛੱਡਦਾ, ਕਿਉਂਕਿ ਮੈਂ ਉਹਨੂੰ ਸੱਚਾ ਪਿਆਰ ਕਰਦਾ ਸੀ, ਉਹ ਵੀ ਮੈਨੂੰ ਬੜਾ ਪਿਆਰ ਕਰਦੀ ਸੀ। ਮੈਨੂੰ ਇੰਨੀ ਵਧੀਆ ਕੁੜੀ ਮਿਲੀ ਸੀ, ਹੋਰ ਮੈਨੂੰ ਕੀ ਚਾਹੀਦਾ ਸੀ। ਮੈਂ ਸੁਮਨ ਦਾ ਬੜਾ ਧਿਆਨ ਰੱਖਦਾ ਸੀ। ਜੋ ਕੋਈ ਉਹਦੇ ਵੱਲ ਅੱਖ ਚੱਕ ਕੇ ਵੀ ਵੇਖਦਾ ਸੀ ਤਾਂ ਮੈਨੂੰ ਬੜਾ ਗੁੱਸਾ ਆਉਂਦਾ ਸੀ। ਮੈਨੂੰ ਉਹ ਆਪਣੀ ਵਾਈਫ ਹੀ ਲੱਗਣ ਲੱਗ ਗਈ ਸੀ। ਦੋਵਾਂ ਨੇ ਕਾਲਜ ਟਾਈਮ ਬੜਾ ਇੰਜੋਏ ਕੀਤਾ, ਪਰ ਕਦੇ ਵੀ ਮੈਂ ਉਹਦੇ ਨਾਲ ਗਲਤ ਰਿਲੇਸ਼ਨ ਨਹੀਂ ਬਣਾਇਆ ਸੀ। ਹੁਣ ਸਾਡੇ ਰਿਲੇਸ਼ਨ ਨੂੰ ਪੰਜ ਸਾਲ ਹੋ ਗਏ ਸੀ। ਅਸੀਂ ਦੋਵਾਂ ਨੇ ਬੀਏ ਤੇ ਐਮਏ ਇਕੱਠਿਆਂ ਨੇ ਕੀਤੀ ਸੀ। ਸਾਡੇ ਵਿੱਚ ਕੋਈ ਦਰਾਰ ਨਹੀਂ ਆਈ ਸੀ। ਅਸੀਂ ਇੱਕ ਦੂਜੇ ਨਾਲ ਬਹੁਤ ਵਧੀਆ ਰਹਿੰਦੇ ਸੀ। ਕਈਆਂ ਨੇ ਸਾਡੇ ਵਿੱਚ ਦਰਾਰ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਸਭ ਨਾਕਾਮ ਰਹੇ। ਅਸੀਂ ਦੋਵਾਂ ਨੇ ਆਪਣਾ ਰਿਸ਼ਤਾ ਬਹੁਤ ਵਧੀਆ ਬਣਾ ਕੇ ਰੱਖਿਆ ਸੀ। ਸਾਡੇ ਵਿੱਚ ਇੱਕ ਦੂਜੇ ਲਈ ਬੜਾ ਵਿਸ਼ਵਾਸ ਸੀ। ਅਸੀਂ ਕਦੇ ਵੀ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਏ ਸੀ। ਮੈਂ ਤਾਂ ਹੌਲੀ-ਹੌਲੀ ਆਪਣੀ ਮੰਮੀ ਕੋਲ ਇਹ ਰਿਸ਼ਤੇ ਬਾਰੇ ਗੱਲ ਕਰ ਦਿੱਤੀ ਸੀ। ਮੰਮੀ ਨੂੰ ਕੋਈ ਇਤਰਾਜ਼ ਨਹੀਂ ਸੀ। ਮੰਮੀ ਡੈਡੀ ਕਹਿੰਦੇ ਸੀ ਕਿ ਜੇ ਕੁੜੀ ਸਿਆਣੀ ਹੈ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਮੈਂ ਮੰਮੀ ਡੈਡੀ ਨੂੰ ਸੁਮਨ ਨਾਲ ਆਪਣੀ ਫੋਟੋ ਵੀ ਵਿਖਾ ਦਿੱਤੀ ਸੀ। ਮੇਰੇ ਮੰਮੀ ਡੈਡੀ ਨੂੰ ਕੁੜੀ ਪਸੰਦ ਸੀ। ਜਦੋਂ ਮੈਂ ਕਾਲਜ ਜਾ ਕੇ ਸੁਮਨ ਨੂੰ ਇਹ ਸਰਪ੍ਰਾਈਜ਼ ਦਿੱਤਾ ਕਿ ਮੈਂ ਆਪਣੇ ਮੰਮੀ ਡੈਡੀ ਕੋਲ ਗੱਲ ਕਰ ਦਿੱਤੀ ਤੇ ਉਹ ਮੰਨ ਗਏ ਨੇ, ਤਾਂ ਉਹ ਬੜੀ ਖੁਸ਼ ਹੋਈ। ਉਹਦੇ ਲਈ ਇਹ ਦਿਨ ਬੜਾ ਖੁਸ਼ੀ ਵਾਲਾ ਸੀ। ਫਿਰ ਅਸੀਂ ਦੋਵਾਂ ਨੇ ਜਾ ਕੇ ਫਾਈਵ ਸਟਾਰ ਹੋਟਲ ਵਿੱਚ ਖਾਣਾ ਵੀ ਖਾਧਾ। ਮੈਨੂੰ ਘਰੋਂ ਪੈਸੇ ਦੀ ਕੋਈ ਘਾਟ ਨਹੀਂ ਸੀ, ਮੇਰੇ ਘਰ ਸਭ ਕੁਝ ਸੀ, ਪਰ ਫਿਰ ਵੀ ਸੁਮਨ ਇਸ ਗੱਲ ਤੋਂ ਡਰਦੀ ਸੀ ਕਿ ਮੇਰੇ ਘਰ ਦੇ ਉਹਦੇ ਨਾਲ ਮੇਰਾ ਰਿਸ਼ਤਾ ਨਹੀਂ ਕਰਨਗੇ। ਪਰ ਹੁਣ ਉਹ ਬੜੀ ਖੁਸ਼ ਸੀ। ਫਿਰ ਵੀ ਕਦੇ-ਕਦੇ ਉਹਦੇ ਮਨ ਵਿੱਚ ਇਹ ਗੱਲ ਆ ਜਾਂਦੀ ਸੀ ਕਿ ਬਾਅਦ ਵਿੱਚ ਕਿਤੇ ਉਹ ਮੈਨੂੰ ਇਸ ਗੱਲ ਦਾ ਮਿਹਣਾ ਨਾ ਦੇਣ ਕਿ ਮੈਂ ਗਰੀਬ ਘਰ ਦੀ ਕੁੜੀ ਆਂ, ਪਰ ਮੇਰੀ ਫੈਮਿਲੀ ਇੱਦਾਂ ਦੀ ਬਿਲਕੁਲ ਵੀ ਨਹੀਂ ਸੀ। ਸਾਡੇ ਘਰ ਕਿਸੇ ਚੀਜ਼ ਦੀ ਘਾਟ ਨਹੀਂ ਸੀ, ਇਸ ਕਰਕੇ ਮੇਰੇ ਘਰਦਿਆਂ ਨੂੰ ਕੋਈ ਦਾਜ ਵਗੈਰਾ ਦੀ ਝਾਕ ਵੀ ਨਹੀਂ ਸੀ। ਉਹਨਾਂ ਨੂੰ ਤਾਂ ਬਸ ਇੱਕ ਚੰਗੀ ਕੁੜੀ ਚਾਹੀਦੀ ਸੀ, ਹੋਰ ਕੁਝ ਵੀ ਨਹੀਂ ਚਾਹੀਦਾ ਸੀ। ਇਸ ਕਰਕੇ ਮੈਂ ਇਸ ਗੱਲ ਤੋਂ ਬੜਾ ਖੁਸ਼ ਸੀ, ਕਿਉਂਕਿ ਮੈਨੂੰ ਇਸ ਗੱਲ ਦੀ ਬੇਫਿਕਰੀ ਸੀ ਕਿ ਮੇਰੇ ਘਰ ਦੇ ਕਦੇ ਵੀ ਸੁਮਨ ਨਾਲ ਇਹੋ ਜਿਹਾ ਵਿਵਹਾਰ ਨਹੀਂ ਕਰਨਗੇ। ਸੁਮਨ ਦੇ ਮਨ ਵਿੱਚ ਜੋ ਡਰ ਸੀ ਉਹ ਵਿਆਹ ਤੋਂ ਬਾਅਦ ਠੀਕ ਹੋ ਜਾਣਾ ਸੀ, ਕਿਉਂਕਿ ਇੱਥੇ ਆ ਕੇ ਉਹਨੇ ਸਭ ਕੁਝ ਵੇਖ ਹੀ ਲੈਣਾ ਸੀ। ਇੱਕ ਦਿਨ ਮੈਂ ਸੁਮਨ ਨੂੰ ਕਿਹਾ ਕਿ ਹੁਣ ਆਪਾਂ ਵਿਆਹ ਕਰਵਾ ਲੈਂਦੇ ਆਂ, ਮੇਰੇ ਘਰ ਤਾਂ ਗੱਲ ਕਰ ਹੀ ਲਈ ਆ, ਤੂੰ ਆਪਣੇ ਘਰ ਵੀ ਗੱਲ ਕਰ ਲੈ। ਉਹ ਕਹਿਣ ਲੱਗੀ, ਠੀਕ ਹੈ, ਗੱਲ ਤਾਂ ਮੈਂ ਕਰ ਲੂੰਗੀ, ਪਰ ਅਜੇ ਵਿਆਹ ਰੁਕ ਕੇ ਕਰਵਾ ਲਵਾਂਗੇ, ਆਪਾਂ ਇੰਗੇਜਮੈਂਟ ਕਰਵਾ ਲੈਂਦੇ ਆਂ, ਕਿਉਂਕਿ ਉਸ ਟਾਈਮ ਅਸੀਂ ਬੀਐਡ ਕਰਦੇ ਸੀ। ਸੁਮਨ ਦਾ ਘਰ-ਬਾਰ ਇੰਨਾ ਜ਼ਿਆਦਾ ਸੋਹਣਾ ਨਹੀਂ ਸੀ ਤੇ ਘਰੋਂ ਵੀ ਉਹ ਠੀਕ ਜਿਹੀ ਸੀ, ਪਰ ਉਹਦਾ ਮਾਮਾ ਸੀ ਜੋ ਉਹਨੂੰ ਬੀਐਡ ਕਰਵਾ ਰਿਹਾ ਸੀ, ਉਹ ਪੈਸੇ ਲਗਾ ਰਿਹਾ ਸੀ, ਉਹ ਬਾਹਰ ਕੈਨੇਡਾ ਵਿੱਚ ਸੈੱਟ ਸੀ। ਅਸੀਂ ਦੋਵਾਂ ਨੇ ਖੂਬ ਵਧੀਆ ਪੜ੍ਹਾਈ ਕੀਤੀ। ਮੈਂ ਤਾਂ ਅੱਗੇ ਜਾ ਕੇ ਆਪਣੇ ਪਾਪਾ ਦਾ ਹੀ ਬਿਜ਼ਨਸ ਸੰਭਾਲਣਾ ਸੀ, ਪਰ ਫਿਰ ਵੀ ਮੈਂ ਸੁਮਨ ਕਰਕੇ ਉਹਨੂੰ ਮਿਲਣ ਦਾ ਮਾਰਾ ਪੜ੍ਹੀ ਜਾਂਦਾ ਸੀ ਤਾਂ ਕਿ ਅਸੀਂ ਦੋਵੇਂ ਇਕੱਠੇ ਰਹੀਏ, ਇੱਕ ਦੂਜੇ ਦੇ ਸਾਹਮਣੇ ਰਹੀਏ। ਹੌਲੀ ਹੌਲੀ ਸੁਮਨ ਦੇ ਘਰ ਵੀ ਇਹ ਗੱਲ ਚਲੀ ਗਈ ਸੀ। ਸੁਮਨ ਦੇ ਘਰਦਿਆਂ ਨੂੰ ਸਾਡੇ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਸੀ। ਸੁਮਨ ਨੇ ਆਪਣੀ ਮੰਮੀ ਨੂੰ ਮੇਰੇ ਬਾਰੇ ਦੱਸਿਆ ਤਾਂ ਉਹਦੀ ਮੰਮੀ ਤਾਂ ਉਦੋਂ ਹੀ ਮੰਨ ਗਈ ਸੀ। ਹੌਲੀ ਹੌਲੀ ਫਿਰ ਸੁਮਨ ਨੇ ਆਪਣੇ ਡੈਡੀ ਕੋਲ, ਭਰਾ ਕੋਲ ਵੀ ਗੱਲ ਕਰ ਲਈ ਸੀ। ਸੁਮਨ ਦਾ ਭਰਾ ਸੁਮਨ ਨਾਲੋਂ ਵੱਡਾ ਸੀ, ਉਹਨੂੰ ਵੀ ਸਾਡੇ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਸੀ। ਮੈਂ ਬੜਾ ਖੁਸ਼ ਸੀ ਕਿਉਂਕਿ ਸਾਡੇ ਦਿਲ ਦੀ ਗੱਲ ਪੂਰੀ ਹੋਣ ਵਾਲੀ ਸੀ। ਦੋਵੇਂ ਪਰਿਵਾਰਾਂ ਦੀ ਸਹਿਮਤੀ ਨਾਲ ਸਾਡੀ ਅੰਗੇਜਮੈਂਟ ਹੋ ਗਈ ਸੀ। ਵਿਆਹ ਅਜੇ ਛੇ ਮਹੀਨਿਆਂ ਤੱਕ ਰੋਕਿਆ ਸੀ। ਉਹ ਟਾਈਮ ਸਾਡੇ ਦੋਵਾਂ ਲਈ ਬੜਾ ਔਖਾ ਲੰਘਿਆ ਸੀ, ਕਿਉਂਕਿ ਸਾਡੇ ਦੋਵਾਂ ਦੇ ਦਿਲ ਵਿੱਚ ਇੱਕ ਦੂਜੇ ਲਈ ਬੜੀ ਖਿੱਚ ਸੀ ਕਿ ਕਦੋਂ ਅਸੀਂ ਇਕੱਠੇ ਹੋ ਜਾਈਏ। ਬੇਸ਼ੱਕ ਅਸੀਂ ਮਿਲਦੇ ਰਹਿੰਦੇ ਸੀ, ਪਰ ਫਿਰ ਵੀ ਵਿਆਹ ਵਾਲੀ ਫੀਲਿੰਗ ਦਾ ਅਲੱਗ ਹੀ ਨਜ਼ਾਰਾ ਸੀ। ਮੈਂ ਸੁਮਨ ਨੂੰ ਕਿਹਾ ਕਿ ਜੋ ਆਪਾਂ ਟਾਈਮ ਹੁਣ ਸਪੈਂਡ ਕਰ ਰਹੇ ਹਾਂ, ਇਹ ਵਾਪਸ ਨਹੀਂ ਆਉਣਾ। ਹੁਣ ਛੇ ਮਹੀਨਿਆਂ ਦੇ ਬਾਅਦ ਸਾਡਾ ਵਿਆਹ ਹੋ ਗਿਆ ਸੀ। ਵਿਆਹ ਵਿੱਚ ਬੜੀਆਂ ਰੌਣਕਾਂ ਲੱਗੀਆਂ ਸੀ। ਵਿਆਹ ਦਾ ਸਾਰਾ ਖਰਚਾ ਮੈਂ ਆਪਣੇ ਵੱਲੋਂ ਕੀਤਾ ਸੀ, ਕਿਉਂਕਿ ਸਾਡੇ ਕੋਲ ਤਾਂ ਪੈਸੇ ਦੀ ਕੋਈ ਘਾਟ ਨਹੀਂ ਸੀ, ਪਰ ਸੁਮਨ ਦੇ ਘਰ ਇੰਨੇ ਪੈਸੇ ਨਹੀਂ ਸੀ। ਸਾਡੇ ਸਾਰੇ ਰਿਸ਼ਤੇਦਾਰ ਵੀ ਅਮੀਰ ਸੀ, ਇਸ ਕਰਕੇ ਅਸੀਂ ਉਸ ਹਿਸਾਬ ਨਾਲ ਵਿਆਹ ਕੀਤਾ ਸੀ। ਪਰ ਕਿਸੇ ਨੂੰ ਵੀ ਇਸ ਗੱਲ ਦਾ ਨਹੀਂ ਪਤਾ ਸੀ ਕਿ ਵਿਆਹ ਤੇ ਖਰਚਾ ਅਸੀਂ ਕੀਤਾ ਆ, ਕਿਉਂਕਿ ਅਸੀਂ ਇਹ ਗੱਲ ਕਿਸੇ ਕੋਲ ਸ਼ੇਅਰ ਨਹੀਂ ਕੀਤੀ ਸੀ। ਮੇਰੇ ਮੰਮੀ ਡੈਡੀ ਨੇ ਵੀ ਇਸ ਗੱਲ ਵਿੱਚ ਮੇਰਾ ਬੜਾ ਸਾਥ ਦਿੱਤਾ ਸੀ। ਉਹਨਾਂ ਨੇ ਵੀ ਇਹ ਗੱਲ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤੀ। ਵਿਆਹ ਹੋ ਗਿਆ, ਸੁਮਨ ਸਾਡੇ ਘਰ ਆ ਗਈ ਸੀ। ਅਸੀਂ ਦੋਵੇਂ ਬਹੁਤ ਘੁੰਮੇ ਫਿਰੇ, ਬਾਹਰਲੀਆਂ ਕੰਟਰੀਆਂ ਵਿੱਚ ਗਏ। ਮੰਮੀ ਡੈਡੀ ਨੇ ਸਾਨੂੰ ਵਿਆਹ ਤੋਂ ਬਾਅਦ ਹਨੀਮੂਨ ਲਈ ਟਿਕਟ ਕਰਵਾ ਦਿੱਤੀ। ਅਸੀਂ ਦੁਬਈ ਤੇ ਲੰਡਨ ਘੁੰਮ ਕੇ ਆਏ। ਸੁਮਨ ਤੇ ਮੈਂ ਇੱਕ ਦੂਜੇ ਨਾਲ ਬੜੇ ਖੁਸ਼ ਸੀ। ਦੋ ਤਿੰਨ ਮਹੀਨੇ ਲੰਘਣ ਤੋਂ ਬਾਅਦ ਅਚਾਨਕ ਹੀ ਸਾਨੂੰ ਪਤਾ ਲੱਗਾ ਕਿ ਸੁਮਨ ਪ੍ਰੈਗਨੈਂਟ ਆ। ਸੁਮਨ ਅਜੇ ਬੱਚਾ ਨਹੀਂ ਚਾਹੁੰਦੀ ਸੀ। ਇਸ ਗੱਲ ਤੋਂ ਸਾਰਾ ਪਰਿਵਾਰ ਬੜਾ ਖੁਸ਼ ਸੀ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ ਸੁਮਨ ਪ੍ਰੈਗਨੈਂਟ ਆ। ਮੈਂ ਸੁਮਨ ਨੂੰ ਸਮਝਾਇਆ ਕਿ ਜੇ ਤੂੰ ਇਹ ਬੱਚਾ ਨਹੀਂ ਚਾਹੁੰਦੀ ਤਾਂ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ, ਪਰ ਫਿਰ ਵੀ ਆਪਾਂ ਨੂੰ ਇੱਕ ਵਾਰ ਸੋਚਣਾ ਚਾਹੀਦਾ, ਕਿਉਂਕਿ ਰੱਬ ਆਪਾਂ ਨੂੰ ਹੁਣ ਦੇ ਰਿਹਾ ਹੈ, ਕਈ ਲੋਕ ਇਸ ਨੂੰ ਤਰਸਦੇ ਨੇ। ਕਾਫੀ ਸਮਝਾਉਣ ਦੇ ਬਾਅਦ ਸੁਮਨ ਸਮਝ ਗਈ ਤੇ ਉਹਨੂੰ ਵੀ ਬੱਚੇ ਦੀ ਚਾਹਤ ਪੈਦਾ ਹੋ ਗਈ, ਕਿਉਂਕਿ ਉਹ ਵੀ ਆਪਣੀ ਔਲਾਦ ਨੂੰ ਮਾਰਨਾ ਨਹੀਂ ਚਾਹੁੰਦੀ ਸੀ। ਉਹਦੇ ਦਿਲ ਵਿੱਚ ਵੀ ਮਾਂ ਬਣਨ ਦੀ ਚਾਹਤ ਪੈਦਾ ਹੋ ਗਈ। ਉਹਨਾਂ ਦਿਨਾਂ ਵਿੱਚ ਮੈਂ ਉਹਦਾ ਬੜਾ ਖਿਆਲ ਰੱਖਿਆ। ਸੁਮਨ ਤਾਂ ਬਸ ਇੱਕ ਕਿਸਮ ਦੀ ਮੇਰੀ ਜਾਨ ਹੀ ਸੀ। ਜਦੋਂ ਉਹਨੂੰ ਥੋੜ੍ਹੀ ਜਿਹੀ ਖਰੋਚ ਲੱਗਦੀ, ਜਿੱਦਾਂ ਮੇਰੀ ਜਾਨ ਨਿਕਲਣ ਵਾਲੀ ਹੋ ਜਾਂਦੀ ਸੀ। ਮੈਂ ਉਹਨੂੰ ਇੰਨਾ ਕੁ ਜ਼ਿਆਦਾ ਪਿਆਰ ਕਰਦਾ ਸੀ ਕਿ ਮੈਂ ਉਹਦੇ ਲਈ ਜਾਨ ਦੇਣ ਲਈ ਵੀ ਤਿਆਰ ਸੀ। ਜੋ ਕੋਈ ਵੀ ਮੈਨੂੰ ਆ ਕੇ ਕਹਿ ਦਿੰਦਾ ਕਿ ਉਹ ਗਲਤ ਆ, ਤਾਂ ਮੈਂ ਕਦੇ ਵੀ ਨਹੀਂ ਮੰਨ ਸਕਦਾ ਸੀ, ਕਿਉਂਕਿ ਮੈਨੂੰ ਉਹਦੇ ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ। ਓਨਾ ਹੀ ਵਿਸ਼ਵਾਸ ਉਹ ਮੇਰੇ ਤੇ ਕਰਦੀ ਸੀ। ਉਹ ਨੌ ਮਹੀਨੇ ਮੈਂ ਹਮੇਸ਼ਾ ਉਹਦੇ ਨਾਲ ਨਾਲ ਰਿਹਾ। ਉਹਨਾਂ ਨੌ ਮਹੀਨਿਆਂ ਵਿੱਚ ਮੈਂ ਉਹਨੂੰ ਕਦੇ ਵੀ ਦਰਦ ਦਾ ਅਹਿਸਾਸ ਨਹੀਂ ਹੋਣ ਦਿੱਤਾ। ਮੈਂ ਉਹਦਾ ਬੜਾ ਸਾਥ ਦਿੱਤਾ, ਕਿਉਂਕਿ ਮੈਂ ਉਹਨੂੰ ਕਦੇ ਵੀ ਇਕੱਲੀ ਨਹੀਂ ਛੱਡਣਾ ਚਾਹੁੰਦਾ ਸੀ। ਬੇਸ਼ੱਕ ਸਾਡਾ ਬਿਜ਼ਨਸ ਐਦਾਂ ਦਾ ਸੀ ਕਿ ਸਾਨੂੰ ਬਾਹਰਲੀਆਂ ਕੰਟਰੀਆਂ ਵਿੱਚ ਆਉਣਾ ਪੈਂਦਾ ਸੀ, ਪਰ ਫਿਰ ਵੀ ਉਹਨਾਂ ਦਿਨਾਂ ਵਿੱਚ ਉਹਨੂੰ ਛੱਡ ਕੇ ਨਾ ਗਿਆ। ਜਦੋਂ ਮੈਂ ਉਹਨੂੰ ਛੱਡ ਕੇ ਜਾਂਦਾ ਸੀ, ਮੈਨੂੰ ਉਹਦੀ ਫਿਕਰ ਲੱਗੀ ਰਹਿੰਦੀ ਸੀ। ਬੇਸ਼ੱਕ ਮੰਮੀ ਉਹਦੀ ਬੜੀ ਕੇਅਰ ਕਰਦੀ ਸੀ, ਪਰ ਫਿਰ ਵੀ ਮੈਂ ਉਹਦੇ ਕੋਲ ਰਹਿਣਾ ਚਾਹੁੰਦਾ ਸੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਉਹਨੂੰ ਮੇਰੀ ਜ਼ਿਆਦਾ ਜ਼ਰੂਰਤ ਆ। ਨੌ ਮਹੀਨੇ ਪੂਰੇ ਹੋਣ ਤੋਂ ਬਾਅਦ ਸਾਡੇ ਘਰ ਬੇਟੇ ਨੇ ਜਨਮ ਲਿਆ। ਉਹ ਬਹੁਤ ਜ਼ਿਆਦਾ ਸੋਹਣਾ ਸੀ, ਬਿਲਕੁਲ ਹੀ ਮੇਰੀ ਸੁਮਨ ਵਰਗਾ ਸੀ। ਅਸੀਂ ਦੋਵੇਂ ਉਹਨੂੰ ਪਾ ਕੇ ਬੜੇ ਖੁਸ਼ ਸੀ। ਸਾਨੂੰ ਸਾਰੇ ਵਧਾਈਆਂ ਦੇ ਰਹੇ ਸੀ। ਯਕੀਨ ਨਹੀਂ ਹੁੰਦਾ ਸੀ ਕਿ ਅਸੀਂ ਦੋਵੇਂ ਮੰਮੀ ਡੈਡੀ ਬਣ ਗਏ ਹਾਂ। ਮੈਂ ਸੁਮਨ ਨੂੰ ਕਿਹਾ ਕਿ ਅੱਜ ਮੈਨੂੰ ਯਕੀਨ ਹੀ ਨਹੀਂ ਹੋ ਰਿਹਾ ਕਿ ਮੇਰੀ ਵੀ ਆਪਣੀ ਔਲਾਦ ਹੋ ਗਈ ਆ। ਸੁਮਨ ਕਹਿਣ ਲੱਗੀ, ਮੈਨੂੰ ਵੀ ਸੁਪਨਾ ਜਿਹਾ ਲੱਗਦਾ ਆ, ਏਦਾਂ ਲੱਗਦਾ ਆ ਜਿੱਦਾਂ ਸਭ ਕੁਝ ਕਿੰਨੀ ਜਲਦੀ ਜਿਹਾ ਹੋ ਗਿਆ। ਜੋ ਕੁਝ ਵੀ ਸੀ, ਅਸੀਂ ਦੋਵੇਂ ਬੜੇ ਖੁਸ਼ ਸੀ। ਸਾਡਾ ਪਰਿਵਾਰ ਵੀ ਬੜਾ ਖੁਸ਼ ਸੀ। ਸੁਮਨ ਦੇ ਪੇਕੇ ਯਾਨੀ ਕਿ ਬੱਚੇ ਦੇ ਨਾਨਕੇ ਵੀ ਉਹਨੂੰ ਵੇਖਣ ਲਈ ਆਏ, ਸਾਰੇ ਬੜੇ ਖੁਸ਼ ਸੀ। ਜਦੋਂ ਸੁਮਨ ਬੱਚਾ ਲੈ ਕੇ ਘਰ ਆ ਗਈ ਸੀ, ਉਦੋਂ ਇੱਕ ਪਾਰਟੀ ਵੀ ਰੱਖੀ ਤੇ ਸਾਰਿਆਂ ਨੂੰ ਬੁਲਾਇਆ। ਅਸੀਂ ਕੇਕ ਵਗੈਰਾ ਵੀ ਕੱਟਿਆ। ਖੁਸ਼ੀ ਹੀ ਇੰਨੀ ਜ਼ਿਆਦਾ ਸੀ, ਬੱਚੇ ਦੇ ਨਾਲ ਮਾਂ-ਬਾਪ ਬਣਨ ਦਾ ਅਹਿਸਾਸ ਜਿਹਾ ਹੋਇਆ ਸੀ। ਯਕੀਨ ਨਹੀਂ ਹੋ ਰਿਹਾ ਸੀ ਕਿ ਅਸੀਂ ਮਾਂ-ਪਿਓ ਬਣ ਗਏ ਹਾਂ। ਬੱਚੇ ਦੀ ਕੇਅਰ ਸੁਮਨ ਬਹੁਤ ਕਰਦੀ ਸੀ। ਉਹ ਸਾਰਾ ਦਿਨ ਉਹਦੇ ਅੱਗੇ ਪਿੱਛੇ ਫਿਰਦੀ ਰਹਿੰਦੀ ਸੀ। ਮੰਮੀ ਵੀ ਉਹਦੇ ਨਾਲ ਬੜੀ ਹੈਲਪ ਕਰਵਾਉਂਦੀ ਸੀ। ਮੈਨੂੰ ਥੋੜ੍ਹਾ ਕੰਮ ਕਾਜ ਕਰਕੇ ਬਾਹਰ ਜਾਣਾ ਪੈਂਦਾ ਸੀ, ਪਰ ਫਿਰ ਵੀ ਮੈਂ ਆਪਣੇ ਬੱਚੇ ਲਈ ਟਾਈਮ ਕੱਢਦਾ ਸੀ। ਸਾਡਾ ਰਿਸ਼ਤਾ ਅੱਗੇ ਨਾਲੋਂ ਵੀ ਗੂੜ੍ਹਾ ਹੋ ਗਿਆ ਸੀ। ਸਾਡੇ ਵਿੱਚ ਅੱਗੇ ਨਾਲੋਂ ਵੀ ਜ਼ਿਆਦਾ ਪਿਆਰ ਪੈ ਗਿਆ ਸੀ। ਹੌਲੀ ਹੌਲੀ ਸਮਾਂ ਬੀਤਦਾ ਗਿਆ। ਮੈਂ ਜਿੱਥੇ ਵੀ ਕੰਮ ਤੇ ਜਾਂਦਾ ਸੀ, ਸੁਮਨ ਨੂੰ ਵੀਡੀਓ ਕਾਲ ਕਰਕੇ ਵੇਖਦਾ ਰਹਿੰਦਾ ਸੀ, ਬੱਚੇ ਨਾਲ ਗੱਲ ਕਰਦਾ ਰਹਿੰਦਾ ਸੀ, ਕਿਉਂਕਿ ਮੇਰਾ ਆਪਣੇ ਪਰਿਵਾਰ ਤੋਂ ਬਿਲਕੁਲ ਵੀ ਦੂਰ ਜਾਣ ਨੂੰ ਮਨ ਨਹੀਂ ਕਰਦਾ ਸੀ, ਪਰ ਕੰਮ ਕਰਕੇ ਮੈਨੂੰ ਜਾਣਾ ਪੈਂਦਾ ਸੀ। ਇੱਕ ਦਿਨ ਮੈਨੂੰ ਕਿਸੇ ਨੇ ਇਹੋ ਜਿਹੀ ਗੱਲ ਦੱਸੀ ਜੋ ਸੁਣ ਕੇ ਮੈਨੂੰ ਬਿਲਕੁਲ ਯਕੀਨ ਨਹੀਂ ਹੋਇਆ। ਮੇਰੇ ਇੱਕ ਖਾਸ ਦੋਸਤ ਨੇ ਮੈਨੂੰ ਦੱਸਿਆ ਕਿ ਭਾਬੀ ਯਾਨੀ ਕਿ ਸੁਮਨ ਕਿਸੇ ਮਰਦ ਨਾਲ ਇੱਕ ਦੂਜੇ ਦੇ ਹੱਥ ਵਿੱਚ ਹੱਥ ਪਾ ਕੇ ਬੈਠੇ ਸੀ। ਮੈਨੂੰ ਨਹੀਂ ਲੱਗਦਾ ਸੀ ਕਿ ਉਹਦਾ ਕੋਈ ਰਿਸ਼ਤੇਦਾਰ ਹੋਊਗਾ। ਮੈਂ ਉਸ ਮੁੰਡੇ ਨਾਲ ਲੜ ਪਿਆ, ਕਿਉਂਕਿ ਮੈਨੂੰ ਇਸ ਗੱਲ ਤੇ ਬਿਲਕੁਲ ਵੀ ਯਕੀਨ ਨਹੀਂ ਆਇਆ, ਕਿਉਂਕਿ ਮੈਨੂੰ ਆਪਣੀ ਸੁਮਨ ਤੇ ਆਪਣੇ ਨਾਲੋਂ ਵੀ ਜ਼ਿਆਦਾ ਯਕੀਨ ਸੀ। ਮੇਰੇ ਮੰਮੀ ਡੈਡੀ ਮੇਰੀ ਭੈਣ ਕੋਲ ਕੈਨੇਡਾ ਘੁੰਮਣ ਗਏ ਹੋਏ ਸੀ। ਉਸ ਟਾਈਮ ਸੁਮਨ ਇੰਡੀਆ 'ਚ ਇਕੱਲੀ ਸੀ। ਮੈਂ ਵੀ ਬਾਹਰ ਕੰਮ ਦੇ ਸਿਲਸਿਲੇ ਵਿੱਚ ਆਇਆ ਹੋਇਆ ਸੀ ਤੇ ਮੈਨੂੰ ਉੱਥੇ ਘੱਟੋ ਘੱਟ ਇੱਕ ਮਹੀਨਾ ਲੱਗ ਜਾਣਾ ਸੀ। ਉਸ ਇੱਕ ਮਹੀਨੇ ਦੇ ਵਿੱਚ ਹੀ ਮੈਨੂੰ ਇਹ ਖਬਰ ਮਿਲ ਗਈ ਸੀ। ਮੈਂ ਉਸੇ ਟਾਈਮ ਸੁਮਨ ਨੂੰ ਕਾਲ ਕੀਤੀ ਤੇ ਸੁਮਨ ਨੇ ਮੇਰੀ ਕਾਲ ਚੁੱਕ ਵੀ ਲਈ। ਮੈਂ ਸੁਮਨ ਨੂੰ ਪੁੱਛਿਆ ਕਿ ਕਿੱਥੇ ਆ? ਸੁਮਨ ਨੇ ਮੈਨੂੰ ਦੱਸਿਆ ਕਿ ਮੈਂ ਆਪਣੇ ਮਾਮੇ ਦੇ ਮੁੰਡੇ ਨਾਲ ਸ਼ਹਿਰ ਆਈ ਹੋਈ ਆ, ਕਿਉਂਕਿ ਥੋੜ੍ਹੀ ਜਿਹੀ ਸ਼ਾਪਿੰਗ ਕਰਨੀ ਸੀ। ਉਹਦੇ ਮਾਮੇ ਦੇ ਮੁੰਡੇ ਨੂੰ ਤਾਂ ਮੈਂ ਪਹਿਲਾਂ ਹੀ ਜਾਣਦਾ ਸੀ। ਮੈਂ ਉਹਨੂੰ ਕਿਹਾ ਕਿ ਉਹਦੇ ਨਾਲ ਗੱਲ ਕਰਵਾ ਦੇ। ਜਦੋਂ ਮੈਂ ਉਹਦੇ ਨਾਲ ਗੱਲ ਕੀਤੀ ਤਾਂ ਮੇਰੇ ਮਨ ਦਾ ਸਾਰਾ ਵਹਿਮ ਦੂਰ ਹੋ ਗਿਆ, ਕਿਉਂਕਿ ਸੱਚਮੁੱਚ ਸੁਮਨ ਆਪਣੇ ਮਾਮੇ ਦੇ ਮੁੰਡੇ ਨਾਲ ਸ਼ਹਿਰ ਆਈ ਹੋਈ ਸੀ। ਮੈਂ ਸੋਚਿਆ ਕਿ ਮੇਰੇ ਦੋਸਤ ਨੇ ਐਵੇਂ ਇਹਨਾਂ ਨੂੰ ਗਲਤ ਸਮਝ ਲਿਆ। ਮੈਂ ਉਹਨੂੰ ਦੱਸਿਆ ਕਿ ਉਹ ਤਾਂ ਉਹਦੇ ਮਾਮੇ ਦਾ ਮੁੰਡਾ ਸੀ, ਐਵੇਂ ਨਾ ਕਿਸੇ ਹੋਰ ਕੋਲ ਜਾ ਕੇ ਕਹਿ ਦੇਈਂ। ਉਹ ਕਹਿਣ ਲੱਗਿਆ ਕਿ ਵੇਖਣ ਨੂੰ ਤਾਂ ਲੱਗਦਾ ਨਹੀਂ ਸੀ ਕਿ ਉਹਦੇ ਮਾਮੇ ਦਾ ਮੁੰਡਾ ਹੋਣਾ, ਜਿਸ ਹਿਸਾਬ ਨਾਲ ਉਹ ਹੱਥ ਵਿੱਚ ਹੱਥ ਫੜ ਕੇ ਜਾਂਦੇ ਸੀ। ਮੈਂ ਕਿਹਾ ਫਿਰ ਕੀ ਆ, ਇਹਦੇ ਵਿੱਚ ਕਿਹੜੀ ਵੱਡੀ ਗੱਲ ਆ, ਭੈਣ ਭਰਾ ਇੱਕ ਦੂਜੇ ਦਾ ਹੱਥ ਨਹੀਂ ਫੜ ਸਕਦੇ। ਫਿਰ ਮੈਂ ਸੋਚਿਆ ਕਿ ਚੱਲ ਐਵੇਂ ਇਹਨੂੰ ਗਲਤ ਫਹਿਮੀ ਹੋ ਗਈ ਹੋਊਗੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅੱਗੇ ਤੋਂ ਧਿਆਨ ਰੱਖੀਂ। ਮੇਰਾ ਦੋਸਤ ਕਹਿਣ ਲੱਗਿਆ ਠੀਕ ਆ, ਮੈਨੂੰ ਵੀ ਕੋਈ ਗਲਤ ਫਹਿਮੀ ਹੋ ਗਈ ਹੋਣੀ ਆ। ਉਹਨੇ ਵੀ ਆਪਣੀ ਗਲਤੀ ਮੰਨ ਲਈ ਤੇ ਮੈਨੂੰ ਕਹਿਣ ਲੱਗਿਆ ਕਿ ਵੀਰੇ ਤੂੰ ਮਾਈਂਡ ਨਾ ਕਰੀਂ, ਜੇ ਤੈਨੂੰ ਮੇਰੀ ਗੱਲ ਦਾ ਗੁੱਸਾ ਲੱਗਿਆ। ਮੈਂ ਕਿਹਾ ਕੋਈ ਗੱਲ ਨਹੀਂ। ਇੱਕ ਮਹੀਨੇ ਬਾਅਦ ਜਦੋਂ ਮੈਂ ਵਾਪਸ ਆਇਆ ਤਾਂ ਮੈਨੂੰ ਇੱਕ ਅਜੀਬ ਜਿਹੀ ਚੀਜ਼ ਸਾਡੇ ਘਰੋਂ ਲੱਭੀ, ਕਿਸੇ ਦੀ ਵਾਚ ਲੱਭੀ, ਉਹ ਵੀ ਕਿਸੇ ਮੁੰਡੇ ਦੀ। ਜਦੋਂ ਮੈਂ ਸੁਮਨ ਨੂੰ ਪੁੱਛਿਆ ਤਾਂ ਸੁਮਨ ਮੈਨੂੰ ਕਹਿਣ ਲੱਗੀ ਇਹ ਤੁਹਾਡੀ ਹੀ ਆ। ਮੈਂ ਕਿਹਾ ਨਹੀਂ, ਮੇਰੀ ਤਾਂ ਨਹੀਂ ਆ, ਕਿਉਂਕਿ ਮੇਰੀ ਯਾਦਦਾਸ਼ਤ ਇੰਨੀ ਵੀ ਜ਼ਿਆਦਾ ਕਮਜ਼ੋਰ ਨਹੀਂ ਸੀ। ਇੰਨਾ ਕੁ ਤਾਂ ਮੈਨੂੰ ਯਾਦ ਸੀ ਕਿ ਉਹ ਚੀਜ਼ ਮੇਰੀ ਨਹੀਂ ਆ। ਸੁਮਨ ਮੈਨੂੰ ਕਹਿਣ ਲੱਗੀ ਕਿ ਤੁਸੀਂ ਭੁੱਲ ਜਾਂਦੇ ਹੋ, ਇਹ ਮੈਂ ਤੁਹਾਨੂੰ ਬਹੁਤ ਟਾਈਮ ਪਹਿਲਾਂ ਗਿਫਟ ਕੀਤੀ ਸੀ। ਸਾਡਾ ਰਿਲੇਸ਼ਨ ਘੱਟੋ ਘੱਟ ਨੌਂ ਸਾਲ ਦਾ ਰਿਹਾ ਸੀ। ਫਿਰ ਮੈਨੂੰ ਵੀ ਅਹਿਸਾਸ ਹੋਇਆ ਕਿ ਹੋ ਸਕਦਾ ਆ ਉਹਨੇ ਮੈਨੂੰ ਇਹ ਗਿਫਟ ਕੀਤੀ ਹੋਵੇ, ਪਰ ਫਿਰ ਵੀ ਮੈਂ ਤਾਂ ਉਹਦੀ ਹਰ ਇੱਕ ਗੱਲ ਯਾਦ ਰੱਖਦਾ ਸੀ। ਫਿਰ ਮੈਂ ਸੋਚਿਆ ਕਿ ਮੈਨੂੰ ਭੁਲੇਖਾ ਲੱਗ ਗਿਆ ਹੋਣਾ ਆ। ਮੈਂ ਕਿਹਾ ਠੀਕ ਹੈ, ਪਤਾ ਨਹੀਂ। ਉਸ ਦਿਨ ਉਸ ਵਾਚ ਨੂੰ ਦੇਖ ਕੇ ਥੋੜ੍ਹਾ ਜਿਹਾ ਮਨ ਵਿੱਚ ਇਹ ਡਾਊਟ ਆਇਆ ਕਿ ਕਿਤੇ ਮੇਰੇ ਦੋਸਤ ਦੀ ਗੱਲ ਸੱਚੀ ਤਾਂ ਨਹੀਂ, ਕਿਉਂਕਿ ਹੁਣ ਸੁਮਨ ਇੱਥੇ ਇਕੱਲੀ ਰਹਿੰਦੀ ਸੀ, ਪਰ ਫਿਰ ਵੀ ਮੈਨੂੰ ਉਹਦੇ ਤੇ ਰੱਬ ਜਿੰਨਾ ਯਕੀਨ ਸੀ। ਜਿਸ ਹਿਸਾਬ ਨਾਲ ਉਹ ਮੇਰੇ ਨਾਲ ਰਹਿੰਦੀ ਸੀ, ਮੈਨੂੰ ਨਹੀਂ ਲੱਗਦਾ ਸੀ ਕਿ ਐਦਾਂ ਦੀ ਕੋਈ ਗੱਲ ਹੋਣੀ ਆ। ਮੈਂ ਤਾਂ ਮਨ ਵਿੱਚ ਸੋਚ ਕੇ ਡਰ ਜਾਂਦਾ ਸੀ ਕਿ ਜੇ ਸੁਮਨ ਦੀ ਕਿਤੇ ਗੱਲ ਸੱਚੀ ਹੁੰਦੀ ਤਾਂ ਮੈਂ ਮਰ ਹੀ ਜਾਣਾ ਸੀ। ਹੌਲੀ ਹੌਲੀ ਸਮਾਂ ਬੀਤਦਾ ਗਿਆ। ਸਮਾਂ ਬੀਤਣ ਦੇ ਨਾਲ ਨਾਲ ਗੱਲਾਂ ਸਾਹਮਣੇ ਆਉਂਦੀਆਂ ਰਹੀਆਂ। ਇੱਕ ਦਿਨ ਕਿਸੇ ਨੇ ਮੈਨੂੰ ਪ੍ਰੂਫ ਭੇਜਿਆ। ਮੇਰੇ ਕਿਸੇ ਦੋਸਤ ਨੇ ਮੈਨੂੰ ਫੋਨ ਕੀਤਾ ਤੇ ਮੈਨੂੰ ਵਿਦ ਪ੍ਰੂਫ ਉਹਨੇ ਇਹ ਦਿਖਾਇਆ ਕਿ ਸੁਮਨ ਹੋਟਲ ਵਿੱਚ ਕਿਸੇ ਮੁੰਡੇ ਨਾਲ ਜਾ ਰਹੀ ਸੀ। ਉਸ ਮੁੰਡੇ ਨੇ ਆਪਣਾ ਚਿਹਰਾ ਕਵਰ ਕੀਤਾ ਹੋਇਆ ਸੀ। ਜਦੋਂ ਉਹਨੇ ਮੈਨੂੰ ਉਹ ਵੀਡੀਓ ਭੇਜੀ ਤਾਂ ਨਾਲ ਉਹਨੇ ਇਹ ਵੀ ਲਿਖਿਆ ਕਿ ਅਸੀਂ ਤੇਰੇ ਨਾਲ ਧੋਖਾ ਹੁੰਦਾ ਨਹੀਂ ਵੇਖ ਸਕਦੇ। ਇਹ ਗੱਲ ਅੱਜ ਦੀ ਨਹੀਂ, ਕਈ ਵਾਰ ਪਹਿਲਾਂ ਵੀ ਇਹ ਗੱਲ ਹੋ ਚੁੱਕੀ ਆ, ਪਰ ਸਾਡੇ ਕੋਲ ਪਹਿਲਾਂ ਪ੍ਰੂਫ ਨਹੀਂ ਸੀ, ਕਿਉਂਕਿ ਪਹਿਲਾਂ ਤੂੰ ਆਪਣੇ ਦੂਜੇ ਦੋਸਤ ਦਾ ਯਕੀਨ ਨਹੀਂ ਕੀਤਾ ਸੀ, ਇਸ ਕਰਕੇ ਅਸੀਂ ਤੈਨੂੰ ਵਿਦ ਪ੍ਰੂਫ ਇਹ ਗੱਲ ਦੱਸ ਰਹੇ ਹਾਂ। ਮੈਂ ਤਾਂ ਵੀਡੀਓ ਦੇਖ ਕੇ ਹੈਰਾਨ ਹੀ ਰਹਿ ਗਿਆ। ਉਸ ਦਿਨ ਮੈਂ ਚੰਡੀਗੜ੍ਹ ਗਿਆ ਹੋਇਆ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਹੁਣ ਕੀ ਕਰਾਂ, ਕਿਉਂਕਿ ਜੋ ਵੀਡੀਓ ਸੀ ਉਹ ਵੀ ਝੂਠ ਨਹੀਂ ਬੋਲ ਰਹੀ ਸੀ। ਮੈਂ ਉਸੇ ਟਾਈਮ ਹੀ ਉੱਥੇ ਨਿਕਲਣ ਦੀ ਕੋਸ਼ਿਸ਼ ਕੀਤੀ, ਪਰ ਇੰਨੀ ਜਲਦੀ ਮੇਰੇ ਕੋਲੋਂ ਪਹੁੰਚਿਆ ਵੀ ਨਹੀਂ ਜਾਣਾ ਸੀ, ਕਿਉਂਕਿ ਮੇਰੇ ਸ਼ਹਿਰ ਦਾ ਹੋਟਲ ਤਾਂ ਚੰਡੀਗੜ੍ਹ ਨਾਲ ਕਾਫੀ ਦੂਰ ਸੀ। ਇਸ ਕਰਕੇ ਮੈਂ ਸੁਮਨ ਨੂੰ ਫੋਨ ਕਰ ਲਿਆ ਕਿ ਮੈਂ ਉਹਦੇ ਕੋਲੋਂ ਪੁੱਛਦਾ ਹਾਂ। ਜਦੋਂ ਮੈਂ ਸੁਮਨ ਨੂੰ ਕਾਲ ਕੀਤੀ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਮੈਂ ਤਾਂ ਘਰ ਆਂ। ਮੈਂ ਕਿਹਾ ਕਿ ਹੁਣੇ ਤੈਨੂੰ ਵੀਡੀਓ ਕਾਲ ਕਰਦਾ ਆਂ। ਉਹ ਕਹਿਣ ਲੱਗੀ ਹੁਣ ਨਾ ਵੀਡੀਓ ਕਾਲ ਕਰਿਓ, ਮੈਂ ਬੜੀ ਥੱਕੀ ਹੋਈ ਆਂ, ਮੈਂ ਪਈ ਸੀ, ਕਾਕਾ ਵੀ ਮਸਾਂ ਸੁੱਤਾ ਆ, ਤੁਸੀਂ ਬਾਅਦ ਵਿੱਚ ਕਰ ਲਿਓ। ਪਹਿਲਾਂ ਕਦੇ ਵੀ ਉਹਨੇ ਵੀਡੀਓ ਕਾਲ ਕਰਨ ਤੋਂ ਮਨਾ ਨਹੀਂ ਕੀਤਾ, ਪਰ ਅੱਜ ਉਹ ਵੀਡੀਓ ਕਾਲ ਲਈ ਮਨਾ ਕਰ ਰਹੀ ਸੀ, ਜਿਸ ਕਰਕੇ ਮੈਨੂੰ ਉਹਦੇ ਤੇ ਸ਼ੱਕ ਹੋ ਗਿਆ। ਮੈਂ ਉਹਨੂੰ ਕਿਹਾ ਕਿ ਮੈਂ ਤਾਂ ਹੁਣੇ ਕਰਨੀ ਆ, ਪਰ ਉਹ ਮੇਰੀ ਕਾਲ ਕੱਟ ਰਹੀ ਸੀ। ਮੈਂ ਵਾਰ-ਵਾਰ ਲਗਾਈ ਜਾ ਰਿਹਾ ਸੀ, ਜਿਸ ਕਰਕੇ ਮੇਰੇ ਮਨ ਵਿੱਚ ਡਰ ਜਿਹਾ ਬੈਠ ਗਿਆ। ਪਤਾ ਨਹੀਂ ਕਿਉਂ ਮੈਨੂੰ ਲੱਗ ਰਿਹਾ ਸੀ ਜਿਵੇਂ ਮੇਰੇ ਦੋਸਤ ਸੱਚ ਬੋਲ ਰਹੇ ਹੋਣ। ਫਿਰ ਮੈਂ ਸਾਰੀ ਰਾਤ ਇਸੇ ਗੱਲ ਬਾਰੇ ਸੋਚਦਾ ਰਿਹਾ। ਅਗਲੀ ਸਵੇਰ ਮੈਂ ਸਵੇਰੇ ਹੀ ਉੱਥੋਂ ਨਿਕਲ ਆਇਆ ਤੇ ਜਦੋਂ ਮੈਂ ਘਰ ਆਇਆ ਤਾਂ ਸੁਮਨ ਘਰ ਵਿੱਚ ਹੀ ਸੀ। ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਬਿਨਾਂ ਫੋਨ ਕੀਤੇ ਹੀ ਆ ਗਏ, ਤੁਸੀਂ ਦੱਸਿਆ ਹੀ ਨਹੀਂ। ਮੈਂ ਕਿਹਾ ਫਿਰ ਕੀ ਹੋਇਆ, ਆਪਣੇ ਘਰ ਆਉਣ ਵਿੱਚ ਕੀ ਡਰ ਸੀ? ਪਰ ਸੁਮਨ ਦਾ ਰੰਗ ਜਿਹਾ ਉੱਡਿਆ ਹੋਇਆ ਸੀ। ਜਦੋਂ ਮੈਂ ਆਪਣੇ ਘਰ ਦੇ ਬੈੱਡਰੂਮ ਵਿੱਚ ਗਿਆ ਤਾਂ ਉੱਥੇ ਮੇਰਾ ਸਾਲਾ, ਮਤਲਬ ਉਹਦੇ ਮਾਮੇ ਦਾ ਮੁੰਡਾ ਸੁੱਤਾ ਪਿਆ ਸੀ। ਮੈਂ ਕਿਹਾ ਸੁਮਨ, ਤੇਰੇ ਮਾਮੇ ਦਾ ਮੁੰਡਾ ਕਦੋਂ ਆਇਆ? ਉਹ ਕਹਿਣ ਲੱਗੀ ਇਹ ਤਾਂ ਸ਼ਾਮ ਨੂੰ ਹੀ ਆਇਆ ਸੀ, ਕੱਲ੍ਹ ਇਹਨੂੰ ਇੱਥੇ ਥੋੜ੍ਹਾ ਜਿਹਾ ਕੰਮ ਸੀ ਤੇ ਲੇਟ ਹੋ ਗਿਆ, ਇਸ ਕਰਕੇ ਇੱਥੇ ਆ ਗਿਆ।
ਮੈਂ ਕਿਹਾ ਠੀਕ ਹੈ। ਪਹਿਲਾਂ ਤਾਂ ਇੱਕਦਮ ਵੇਖ ਕੇ ਮੇਰਾ ਮਨ ਘਬਰਾ ਗਿਆ ਸੀ। ਉਹ ਹਨੇਰੇ ਵਿੱਚ ਪਿਆ ਸੀ, ਐਦਾਂ ਲੱਗ ਰਿਹਾ ਸੀ ਜਿਵੇਂ ਕੋਈ ਹੋਰ ਮੁੰਡਾ ਪਿਆ ਹੋਵੇ। ਫਿਰ ਮੇਰਾ ਮਨ ਥੋੜ੍ਹਾ ਜਿਹਾ ਟਿਕਾਣੇ ਹੋਇਆ। ਸੁਮਨ ਮੈਨੂੰ ਕਹਿਣ ਲੱਗੀ ਕਿ ਇਹ ਵਿਚਾਰਾ ਮੇਰੇ ਕੋਲ ਕਈ ਗੇੜੇ ਲਗਾ ਗਿਆ ਕਿ ਭਾਜੀ ਬਾਹਰ ਗਏ ਹੋਏ ਆ, ਚੱਲ ਤੂੰ ਇਕੱਲੀ ਹੁੰਦੀ ਆ। ਮੈਨੂੰ ਇਸ ਤੋਂ ਬੜਾ ਚੰਗਾ ਲੱਗਾ ਕਿ ਚੱਲ ਇਹ ਇਹਦੇ ਕੋਲ ਹੈਗਾ ਸੀ। ਜਦੋਂ ਮੈਂ ਵੇਖਿਆ ਤਾਂ ਉਹਦੇ ਗੁੱਟ ਤੇ ਉਹੀ ਘੜੀ ਬੰਨੀ ਹੋਈ ਸੀ ਜੋ ਮੈਨੂੰ ਘਰ ਵਿੱਚ ਮਿਲੀ ਸੀ। ਮੈਂ ਸੁਮਨ ਨੂੰ ਪੁੱਛਿਆ ਕਿ ਉਹ ਘੜੀ ਇਹਦੀ ਸੀ? ਸੁਮਨ ਕਹਿਣ ਲੱਗੀ, ਨਹੀਂ, ਘੜੀ ਤਾਂ ਤੁਹਾਡੀ ਸੀ, ਉਹ ਤਾਂ ਮੈਂ ਇਹਨੂੰ ਦੇ ਦਿੱਤੀ ਸੀ ਕਿ ਚੱਲ ਕੋਈ ਗੱਲ ਨਹੀਂ, ਉਹ ਬੰਨ੍ਹ ਲਊਗਾ। ਪਰ ਮੈਨੂੰ ਇਸ ਗੱਲ ਤੇ ਥੋੜ੍ਹਾ ਜਿਹਾ ਗੁੱਸਾ ਲੱਗਿਆ ਕਿ ਗਿਫਟ ਦਿੱਤੀ ਹੋਈ ਘੜੀ ਕੌਣ ਦਿੰਦਾ ਆ। ਮੈਂ ਸੁਮਨ ਨੂੰ ਕਿਹਾ ਕਿ ਜਦ ਤੂੰ ਮੈਨੂੰ ਗਿਫਟ ਦਿੱਤੀ ਸੀ ਤਾਂ ਤੂੰ ਉਹਨੂੰ ਕਿਉਂ ਦਿੱਤੀ? ਸੁਮਨ ਕਹਿਣ ਲੱਗੀ, ਉਹ ਤਾਂ ਸਾਹਮਣੇ ਪਈ ਸੀ, ਇੱਕ ਦਿਨ ਉਹਨੇ ਵੇਖ ਲਈ ਤੇ ਉਹ ਮੈਨੂੰ ਕਹਿਣ ਲੱਗਾ ਕਿੰਨੀ ਸੋਹਣੀ ਘੜੀ ਆ, ਮੈਂ ਰੱਖ ਲਵਾਂ। ਤਾਂ ਮੈਂ ਕਹਿ ਦਿੱਤਾ ਕਿ ਚੱਲ ਰੱਖ ਲੈ। ਹੁਣ ਮੈਂ ਉਹਨੂੰ ਜਵਾਬ ਥੋੜ੍ਹੀ ਦੇ ਸਕਦੀ ਸੀ ਜਾਂ ਫਿਰ ਮੈਂ ਉਹਨੂੰ ਥੋੜ੍ਹੀ ਦੱਸ ਸਕਦੀ ਸੀ ਕਿ ਇਹ ਤਾਂ ਸਾਡੀ ਗਿਫਟ ਕੀਤੀ ਹੋਈ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪਰ ਫਿਰ ਵੀ ਮੈਨੂੰ ਉਹਦੇ ਗੁੱਟ ਤੇ ਬੰਨੀ ਘੜੀ ਚੰਗੀ ਨਹੀਂ ਲੱਗ ਰਹੀ ਸੀ, ਕਿਉਂਕਿ ਮੇਰੇ ਲਈ ਸਾਡੀ ਇੱਕ ਇੱਕ ਚੀਜ਼ ਬੜੀ ਕੀਮਤੀ ਸੀ। ਜੋ ਪਿਆਰ ਵਿੱਚ ਤੋਹਫੇ ਦਿੱਤੇ ਹੁੰਦੇ ਆ ਉਹ ਬੜੇ ਕੀਮਤੀ ਲੱਗਦੇ ਆ। ਹੁਣ ਮੇਰਾ ਮਨ ਉਹਨੂੰ ਇਕੱਲੇ ਛੱਡਣ ਨੂੰ ਨਹੀਂ ਕਰਦਾ ਸੀ। ਸੁਮਨ ਮੈਨੂੰ ਕਹਿਣ ਲੱਗੀ ਕਿ ਮੈਂ ਥੋੜ੍ਹੇ ਦਿਨ ਆਪਣੇ ਪੇਕੇ ਰਹਿਣ ਲਈ ਜਾਣਾ ਆ। ਮੈਂ ਕਿਹਾ ਹੁਣ ਤਾਂ ਮੈਂ ਆਇਆ, ਤੈਨੂੰ ਹੁਣ ਪੇਕਿਆਂ ਦੀ ਪੈ ਗਈ। ਉਹ ਕਹਿਣ ਲੱਗੀ ਕਿ ਮੈਨੂੰ ਕਾਫੀ ਟਾਈਮ ਹੋ ਗਿਆ ਰਹਿ ਕੇ ਆਈ ਨੂੰ। ਮੈਂ ਉਹਨੂੰ ਕਿਹਾ ਕਿ ਉਦੋਂ ਮੈਂ ਤੈਨੂੰ ਕਿਹਾ ਸੀ ਕਿ ਤੂੰ ਆਪਣੇ ਪੇਕੇ ਚਲੀ ਜਾ, ਉਦੋਂ ਤੂੰ ਇੱਥੇ ਹੀ ਰਹਿੰਦੀ ਸੀ ਤੇ ਹੁਣ ਜਦੋਂ ਮੈਂ ਆ ਗਿਆ ਤਾਂ ਹੁਣ ਤੂੰ ਪੇਕੇ ਜਾਣ ਨੂੰ ਕਾਹਲੀ ਪੈ ਗਈ। ਉਹ ਕਹਿਣ ਲੱਗੀ ਮੈਂ ਥੋੜ੍ਹੇ ਦਿਨਾਂ ਦੇ ਵਿੱਚ ਵੀ ਵਾਪਿਸ ਆ ਜਾਊਂਗੀ। ਸੁਮਨ ਨੇ ਦੱਸਿਆ ਕਿ ਮੇਰੀ ਮੰਮੀ ਦੀ ਤਬੀਅਤ ਕੁਝ ਠੀਕ ਨਹੀਂ ਆ, ਜਿਸ ਕਰਕੇ ਮੈਨੂੰ ਉੱਥੇ ਥੋੜ੍ਹੇ ਦਿਨ ਰਹਿਣਾ ਪਊਗਾ। ਫਿਰ ਮੈਂ ਉਹਦੀ ਮਜਬੂਰੀ ਸਮਝਦੇ ਹੋਏ ਉਹਨੂੰ ਉੱਥੇ ਛੱਡ ਆਇਆ ਤੇ ਆਪਣੀ ਸੱਸ ਦਾ ਵੀ ਪਤਾ ਲੈ ਆਇਆ। ਮੇਰੀ ਸੱਸ ਸੱਚੀ ਬਿਮਾਰ ਸੀ। ਉਹਨੂੰ ਛੱਡ ਕੇ ਆਉਣ ਤੋਂ ਬਾਅਦ ਮੇਰੇ ਘਰ ਵਿੱਚ ਬਿਲਕੁਲ ਮਨ ਨਹੀਂ ਲੱਗ ਰਿਹਾ ਸੀ। ਮੈਂ ਇੱਕ ਗੱਲ ਤੇ ਹੈਰਾਨ ਸੀ ਕਿ ਸੁਮਨ ਨੇ ਮੈਨੂੰ ਇਹ ਗੱਲ ਨਹੀਂ ਕਹੀ ਸੀ ਕਿ ਤੁਸੀਂ ਵੀ ਇੱਥੇ ਹੀ ਰਹਿ ਲਓ, ਕਿਉਂਕਿ ਮੇਰੇ ਘਰ ਵਿੱਚ ਕਿਹੜਾ ਕੋਈ ਪਿੱਛੇ ਹੈਗਾ ਸੀ। ਪਰ ਉਹਦੇ ਘਰ ਦੇ ਥੋੜ੍ਹੇ ਜਿਹੇ ਗਰੀਬ ਹੋਣ ਕਰਕੇ ਮੈਂ ਉਹਨਾਂ ਤੇ ਕੋਈ ਬੋਝ ਨਹੀਂ ਪਾਉਣਾ ਚਾਹੁੰਦਾ ਸੀ। ਮੈਂ ਉੱਥੇ ਨਹੀਂ ਰਹਿਣਾ ਚਾਹੁੰਦਾ ਸੀ, ਪਰ ਮੇਰਾ ਉਹਦੇ ਬਿਨਾਂ ਘਰ ਵਿੱਚ ਮਨ ਨਹੀਂ ਲੱਗ ਰਿਹਾ ਸੀ। ਮੈਨੂੰ ਆਪਣੇ ਕਾਕੇ ਦੀ ਵੀ ਬੜੀ ਯਾਦ ਆ ਰਹੀ ਸੀ। ਮੈਂ ਸੋਚਿਆ ਕਿ ਚੱਲ ਉਹਨੇ ਵੀ ਆਪਣੇ ਮਾਂ ਪਿਓ ਨਾਲ ਗੱਲਾਂ ਕਰਨੀਆਂ ਹੋਣਗੀਆਂ। ਇਸ ਤਰ੍ਹਾਂ ਮੈਨੂੰ ਉੱਥੇ ਨਹੀਂ ਰਹਿਣਾ ਚਾਹੀਦਾ ਸੀ, ਇਸ ਕਰਕੇ ਮੈਂ ਵਾਪਸ ਆ ਗਿਆ ਸੀ। ਜਦੋਂ ਮੈਂ ਵਾਪਸ ਆਪਣੇ ਘਰ ਸੀ ਤਾਂ ਦੋ ਕੁ ਦਿਨਾਂ ਬਾਅਦ ਮੈਨੂੰ ਮੇਰੇ ਦੋਸਤ ਨੇ ਫਿਰ ਇਹ ਗੱਲ ਦੱਸੀ ਕਿ ਤੇਰੀ ਵਾਈਫ ਠੀਕ ਨਹੀਂ ਹੈ, ਉਹਦੇ ਤੇ ਗੌਰ ਕਰ। ਮੈਂ ਉਹਨੂੰ ਕਿਹਾ ਕਿ ਜੇ ਤੈਨੂੰ ਕੋਈ ਜ਼ਿਆਦਾ ਹੀ ਮੇਰੀ ਘਰਵਾਲੀ ਨਾਲ ਤਕਲੀਫ ਆ ਤਾਂ ਤੂੰ ਮੈਨੂੰ ਸਿੱਧਾ ਟੱਕਰ ਲਾ। ਉਹ ਕਹਿਣ ਲੱਗਿਆ ਕਿ ਮੈਂ ਤੈਨੂੰ ਸੱਚ ਕਹਿਣਾ, ਉਹ ਉਹਦੇ ਮਾਮੇ ਦਾ ਮੁੰਡਾ ਨਹੀਂ ਸੀ, ਉਹ ਤਾਂ ਕੋਈ ਹੋਰ ਮੁੰਡਾ ਹੀ ਹੋਣਾ ਆ ਜਿਸ ਨਾਲ ਉਹ ਹੱਥ ਵਿੱਚ ਹੱਥ ਪਾ ਕੇ ਹੋਟਲ 'ਚ ਗਈ ਸੀ। ਇਸ ਗੱਲ ਦਾ ਡਾਊਟ ਤਾਂ ਮੇਰੇ ਮਨ ਵਿੱਚ ਵੀ ਸੀ ਕਿ ਹੋਟਲ ਵਿੱਚ ਉਹ ਕੀ ਕਰਨ ਗਈ ਸੀ, ਪਰ ਉਸ ਹੋਟਲ ਵਿੱਚ ਜਿਹੜੀ ਉਹਨੇ ਮੈਨੂੰ ਲੋਕੇਸ਼ਨ ਭੇਜੀ ਸੀ ਉਹਦੇ ਵਿੱਚ ਲੋਕ ਖਾਣਾ ਖਾਣ ਵੀ ਜਾਂਦੇ ਆ। ਮੈਨੂੰ ਲੱਗਿਆ ਕਿ ਚੱਲ ਉਹ ਆਪਣੇ ਮਾਮੇ ਦੇ ਮੁੰਡੇ ਨੂੰ ਖਾਣਾ ਖਾਣ ਲਈ ਲੈ ਗਈ ਹੋਣੀ ਆ, ਇਸ ਕਰਕੇ ਮੈਨੂੰ ਕਿਸੇ ਤੇ ਯਕੀਨ ਨਹੀਂ ਆ ਰਿਹਾ ਸੀ। ਮੇਰੇ ਦੋਸਤ ਨੇ ਦੱਸਿਆ ਕਿ ਜੇ ਤੈਨੂੰ ਯਕੀਨ ਨਹੀਂ ਤਾਂ ਤੂੰ ਹੁਣ ਵੇਖ ਲਵੀਂ, ਤੇਰੀ ਘਰਵਾਲੀ ਅੱਜ ਵੀ ਹੋਟਲ 'ਚ ਗਈ ਹੋਈ ਆ। ਉਹਦੇ ਕਹਿਣ ਤੇ ਮੈਂ ਇੱਕ ਵਾਰ ਕਨਫਰਮ ਕਰਨਾ ਚਾਹੁੰਦਾ ਸੀ, ਮੈਂ ਵੇਖਣਾ ਚਾਹੁੰਦਾ ਸੀ। ਮੈਂ ਗੱਡੀ ਚੱਕੀ ਤੇ ਉਸ ਹੋਟਲ ਵਿੱਚ ਪਹੁੰਚ ਗਿਆ ਜਿਹਦੀ ਉਹਨੇ ਮੈਨੂੰ ਲੋਕੇਸ਼ਨ ਭੇਜੀ ਸੀ। ਜਦੋਂ ਮੈਂ ਗੱਡੀ ਦੇ ਵਿੱਚ ਬੈਠਾ ਸੀ ਤਾਂ ਮੇਰੇ ਹੋਸ਼ ਉੱਡ ਗਏ ਜਦੋਂ ਮੈਂ ਵੇਖਿਆ ਕਿ ਨੇਹਾ ਸੱਚੀ ਸ਼ਾਰਟ ਕੱਪੜੇ ਪਾ ਕੇ ਇੱਕ ਆਦਮੀ ਨਾਲ ਹੋਟਲ ਤੋਂ ਬਾਹਰ ਆ ਰਹੀ ਸੀ। ਮੁੰਡਾ ਤਾਂ ਉਹਦੇ ਨਜ਼ਦੀਕ ਵੀ ਨਹੀਂ ਸੀ, ਬੱਚੇ ਨੂੰ ਉਹ ਘਰ ਛੱਡ ਕੇ ਆਈ ਹੋਣੀ ਆ। ਉਹਨੂੰ ਵੇਖ ਕੇ ਮੈਂ ਹੈਰਾਨ ਰਹਿ ਗਿਆ। ਬੜੀ ਹਾਈ ਫਾਈ ਬਣ ਕੇ ਅੰਦਰੋਂ ਨਿਕਲੀ ਸੀ ਤੇ ਉਸ ਮੁੰਡੇ ਦੀਆਂ ਬਾਹਾਂ ਵਿੱਚ ਬਾਹਾਂ ਪਾਈਆਂ ਹੋਈਆਂ ਸੀ। ਮੇਰਾ ਤਾਂ ਬਸ ਉੱਥੇ ਹੀ ਮਰਨ ਹੋ ਗਿਆ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਹੁਣ ਕੀ ਕਰਾਂ। ਮੈਂ ਜਲਦੀ ਜਲਦੀ ਗੱਡੀ ਵਿੱਚੋਂ ਨਿਕਲਿਆ ਤੇ ਜਾ ਕੇ ਸੁਮਨ ਨੂੰ ਕਿਹਾ ਕਿ ਤੂੰ ਇੱਥੇ ਕੀ ਕਰ ਰਹੀ ਆ? ਉਹ ਮੁੰਡੇ ਨੇ ਆਪਣਾ ਚਿਹਰਾ ਅੱਜ ਵੀ ਕਵਰ ਕੀਤਾ ਹੋਇਆ ਸੀ। ਜਦੋਂ ਮੈਂ ਉਹਦਾ ਚਿਹਰਾ ਦੇਖਣਾ ਚਾਹਿਆ ਤਾਂ ਉਹ ਆਪਣੇ ਮੂੰਹ ਤੋਂ ਰੁਮਾਲ ਨਹੀਂ ਲਾਹ ਰਿਹਾ ਸੀ। ਕਾਫੀ ਕੋਸ਼ਿਸ਼ ਕਰਨ ਤੋਂ ਬਾਅਦ ਉਹਦੇ ਮੂੰਹ ਤੋਂ ਰੁਮਾਲ ਲਹਿ ਗਿਆ ਤੇ ਵੇਖ ਕੇ ਮੈਂ ਹੈਰਾਨ ਰਹਿ ਗਿਆ। ਉਹ ਮੁੰਡਾ ਕੋਈ ਹੋਰ ਨਹੀਂ, ਉਹਦੇ ਮਾਮੇ ਦਾ ਮੁੰਡਾ ਸੀ ਜਿਸ ਨਾਲ ਉਹ ਹਰ ਟਾਈਮ ਚਿਪਟੀ ਰਹਿੰਦੀ ਸੀ। ਸਾਡੇ ਘਰ ਵੀ ਮੇਰੇ ਜਾਣ ਪਿੱਛੋਂ ਆਉਂਦਾ ਰਹਿੰਦਾ ਸੀ। ਮੈਂ ਕਿਹਾ, ਤੈਨੂੰ ਸ਼ਰਮ ਨਹੀਂ ਆਈ, ਤੂੰ ਆਪਣੀ ਭੈਣ ਨਾਲ ਕੀ ਕਰਦਾ ਫਿਰਦਾ ਆ? ਸੁਮਨ ਮੈਨੂੰ ਕਹਿਣ ਲੱਗੀ, ਹਾਂ ਹੈਗਾ ਮੇਰਾ ਇਹਦੇ ਨਾਲ ਰਿਲੇਸ਼ਨ, ਚੱਲ ਤੂੰ ਦੱਸ ਕੀ ਕਰਨਾ, ਜੋ ਕਰਨਾ ਕਰ ਲੈ। ਮੈਂ ਤਾਂ ਉਹਦੇ ਮੂੰਹ ਵੱਲ ਵੇਖਦਾ ਰਹਿ ਗਿਆ। ਮੈਨੂੰ ਤਾਂ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਇਹ ਮੇਰੀ ਸੁਮਨ ਆ ਜੋ ਮੈਨੂੰ ਇਸ ਤਰ੍ਹਾਂ ਕਹਿ ਰਹੀ ਆ। ਇਹ ਸਭ ਗੱਲਾਂ ਕਰਕੇ ਉਹ ਆਪਣੇ ਪੇਕੇ ਚਲੀ ਗਈ। ਮੈਂ ਉਹਨੂੰ ਕੁਝ ਵੀ ਨਹੀਂ ਬੋਲਿਆ। ਮੇਰੀ ਮਾਂ ਨੇ ਮੈਨੂੰ ਬੜਾ ਔਖਾ ਸੰਭਾਲਿਆ। ਮੇਰੀ ਮੰਮੀ ਕਹਿ ਰਹੀ ਸੀ ਕਿ ਤੂੰ ਥੋੜੀ ਜਲਦਬਾਜ਼ੀ ਕਰ ਗਿਆ। ਮੈਂ ਮੰਮੀ ਨੂੰ ਕਿਹਾ ਕਿ ਮੰਮੀ ਜਲਦਬਾਜ਼ੀ ਕਾਹਦੀ ਸੀ, ਇੰਨੇ ਟਾਈਮ ਤਾਂ ਰਿਲੇਸ਼ਨ ਰਿਹਾ ਤੇ ਬੰਦਾ ਇੱਕ ਮਿੰਟ ਵਿੱਚ ਭੁੱਲ ਗਿਆ। ਉਹ ਵੀ ਉਹਦਾ ਰਿਲੇਸ਼ਨ ਕਿਹਦੇ ਨਾਲ ਨਿਕਲਿਆ, ਆਪਣੇ ਭਰਾ ਨਾਲ। ਭਰਾ ਹੋਇਆ ਜਾਂ ਮਾਮੇ ਦਾ ਮੁੰਡਾ, ਇੱਕ ਹੀ ਗੱਲ ਆ। ਮੈਂ ਤਾਂ ਕਦੇ ਸੁਪਨੇ ਵਿੱਚ ਵੀ ਐਦਾਂ ਨਹੀਂ ਸੋਚਿਆ ਸੀ ਕਿ ਉਹ ਮੇਰੇ ਨਾਲ ਇਸ ਤਰ੍ਹਾਂ ਕਰੂਗੀ। ਉਸ ਟਾਈਮ ਮੈਂ ਆਪਣੇ ਆਪ ਨੂੰ ਬੜਾ ਔਖਾ ਸੰਭਾਲ ਲਿਆ। ਪਹਿਲਾਂ ਉਹ ਮੁੰਡੇ ਨੂੰ ਨਾਲ ਲੈ ਗਈ ਸੀ, ਪਰ ਥੋੜੇ ਦਿਨਾਂ ਬਾਅਦ ਮੰਮੀ ਤੇ ਡੈਡੀ ਜਾ ਕੇ ਮੁੰਡੇ ਨੂੰ ਲੈ ਆਏ ਸੀ। ਉਹਨੂੰ ਵੀ ਮੁੰਡੇ ਨਾਲ ਕੋਈ ਜ਼ਿਆਦਾ ਪਿਆਰ ਨਹੀਂ ਸੀ, ਉਹਨੇ ਵੀ ਮੁੰਡੇ ਨੂੰ ਤੋਰ ਦਿੱਤਾ। ਮੈਨੂੰ ਉਸ ਟਾਈਮ ਤਾਂ ਸੁਮਨ ਤੇ ਬੜਾ ਗੁੱਸਾ ਆ ਰਿਹਾ ਸੀ, ਕਿਉਂਕਿ ਮੈਂ ਉਹਨੂੰ ਇੰਨਾ ਕੁ ਜ਼ਿਆਦਾ ਪਿਆਰ ਕਰਦਾ ਸੀ ਕਿ ਸ਼ਾਇਦ ਜੇ ਮੇਰੇ ਮਾਂ-ਪਿਓ ਮੈਨੂੰ ਇਹ ਗੱਲ ਕਹਿ ਦਿੰਦੇ ਬਿਨਾਂ ਸਬੂਤ ਤੋਂ ਤਾਂ ਮੈਂ ਉਹਨਾਂ ਦੀ ਗੱਲ ਵੀ ਨਹੀਂ ਮੰਨਣੀ ਸੀ। ਮੇਰੇ ਤੇ ਉਹਦਾ ਪਿਆਰ ਇਸ ਤਰ੍ਹਾਂ ਹਾਵੀ ਹੋ ਚੁੱਕਿਆ ਸੀ। ਮੇਰਾ ਇੱਕ ਪਾਸੇ ਤਾਂ ਦਿਲ ਕਰਦਾ ਸੀ ਕਿ ਮੈਂ ਸੁਮਨ ਦਾ ਮਰਡਰ ਕਰ ਦੇਵਾਂ, ਕਿਉਂਕਿ ਕੋਈ ਇੰਨਾ ਪਿਆਰ ਕਰਕੇ ਫਿਰ ਵੀ ਧੋਖਾ ਕਰ ਜਾਵੇ, ਇੰਨਾ ਟਾਈਮ ਦਾ ਰਿਲੇਸ਼ਨ ਤੋੜ ਜਾਵੇ, ਇਹ ਗੱਲ ਤਾਂ ਬਹੁਤ ਗਲਤ ਆ। ਮੇਰਾ ਤਾਂ ਸਭ ਕੁਝ ਟੁੱਟ ਗਿਆ ਸੀ। ਹੁਣ ਸੁਮਨ ਆਪਣੇ ਪੇਕੇ ਰਹਿ ਗਈ ਸੀ। ਮੈਂ ਆਪਣੀ ਸੱਸ ਨੂੰ ਫੋਨ ਕੀਤਾ। ਉਹ ਮੈਨੂੰ ਕਹਿਣ ਲੱਗੀ ਕਿ ਪੁੱਤ, ਮੈਨੂੰ ਪਤਾ ਸਾਡੀ ਕੁੜੀ ਨੇ ਤੇਰੇ ਨਾਲ ਗਲਤ ਕੀਤਾ, ਪਰ ਫਿਰ ਵੀ ਉਹਨੂੰ ਇੱਕ ਮੌਕਾ ਦੇ ਦਿਓ। ਮੈਂ ਕਿਹਾ, ਮੈਂ ਕਦੇ ਵੀ ਇਹ ਨਹੀਂ ਕਰ ਸਕਦਾ ਜੋ ਮੇਰੇ ਬੱਚੇ ਦੇ ਸਾਹਮਣੇ ਹੋਰ ਆਦਮੀ ਨਾਲ ਗਲਤ ਕੰਮ ਕਰ ਸਕਦਾ। ਉਹਦੇ ਨਾਲ ਮੈਂ ਕਦੇ ਵੀ ਆਪਣਾ ਰਿਲੇਸ਼ਨ ਨਹੀਂ ਰੱਖਣਾ ਚਾਹੁੰਦਾ। ਨਾਲੇ ਇੰਨੇ ਟਾਈਮ ਦਾ ਜੋ ਰਿਲੇਸ਼ਨ ਤੋੜ ਗਈ, ਉਸ ਤੇ ਹੁਣ ਮੈਂ ਦੁਬਾਰਾ ਕਿੱਦਾਂ ਯਕੀਨ ਕਰਾਂ? ਫਿਰ ਵੀ ਮੇਰੀ ਸੱਸ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਂ ਉਹਨੂੰ ਕਿਹਾ ਕਿ ਮੈਂ ਕੋਸ਼ਿਸ਼ ਕਰਾਂਗਾ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਤੇਰੇ ਨਾਲ ਆ, ਮੈਂ ਇਸ ਦੇ ਖਿਲਾਫ ਹਾਂ। ਕਾਫੀ ਦਿਨ ਤਾਂ ਮੇਰੀ ਸੱਸ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਰਹੀ, ਪਰ ਅਚਾਨਕ ਪੰਦਰਾਂ ਦਿਨਾਂ ਬਾਅਦ ਉਹ ਵੀ ਬਦਲ ਗਈ। ਉਹ ਮੈਨੂੰ ਫੋਨ ਕਰਕੇ ਕਹਿਣ ਲੱਗੀ, ਜਾ ਜੋ ਕਰਨਾ, ਅਸੀਂ ਆਪਣੀ ਕੁੜੀ ਤੇਰੇ ਕੋਲ ਨਹੀਂ ਤੋਰਨੀ। ਮੈਂ ਕਿਹਾ, ਤੁਹਾਡੀ ਕੁੜੀ ਨੂੰ ਮੈਂ ਲਿਆਉਣ ਲਈ ਰਾਜੀ ਵੀ ਨਹੀਂ ਹਾਂ। ਪਰ ਮੈਂ ਉਸ ਤੇ ਹੈਰਾਨ ਸੀ ਕਿ ਉਹ ਆਪਣੀ ਧੀ ਨੂੰ ਗਲਤ ਹੋਣ ਦੇ ਬਾਅਦ ਵੀ ਉਹਦਾ ਸਾਥ ਦੇਣ ਲੱਗ ਗਈ। ਉਧਰ ਉਹਦੇ ਮਾਮੇ ਦਾ ਮੁੰਡਾ, ਜਿਸ ਨਾਲ ਉਹਦਾ ਰਿਲੇਸ਼ਨ ਸੀ, ਉਹ ਵੀ ਮੈਨੂੰ ਫੋਨ ਕਰਕੇ ਧਮਕੀਆਂ ਦੇਣ ਲੱਗਾ। ਫਿਰ ਮੈਂ ਪੁਲਿਸ ਵਿੱਚ ਕੰਪਲੇਨ ਕਰ ਦਿੱਤੀ, ਕਿਉਂਕਿ ਮੈਨੂੰ ਡਰ ਸੀ ਕਿ ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਤਾਂ ਮੈਂ ਕੀ ਕਰੂੰਗਾ। ਉਹ ਮੇਰੇ ਬੱਚੇ ਨੂੰ ਚੁੱਕਣ ਦੀਆਂ ਵੀ ਧਮਕੀਆਂ ਦਿੰਦਾ ਸੀ। ਪੁਲਿਸ ਵਾਲਿਆਂ ਨੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ, ਕਿਉਂਕਿ ਮੇਰੇ ਕੋਲ ਕੱਲੀ-ਕੱਲੀ ਚੀਜ਼ ਦਾ ਪ੍ਰੂਫ ਸੀ। ਉਹਦੀਆਂ ਫੋਨ ਰਿਕਾਰਡਿੰਗ ਵੀ ਮੇਰੇ ਕੋਲ ਸੀ। ਮੈਨੂੰ ਚੰਗਾ ਨਹੀਂ ਲੱਗ ਰਿਹਾ ਸੀ ਕਿ ਉਹ ਥਾਣਿਆਂ ਵਿੱਚ ਧੱਕੇ ਖਾਵੇ, ਕਿਉਂਕਿ ਜੇ ਉਹ ਮੈਨੂੰ ਪਿਆਰ ਨਹੀਂ ਕਰਦੀ ਸੀ ਤਾਂ ਮੈਂ ਤਾਂ ਉਹਨੂੰ ਕਰਦਾ ਸੀ। ਫਿਰ ਵੀ ਮੈਂ ਇੱਕ ਇਨਸਾਨੀਅਤ ਤੌਰ ਤੇ ਇੱਕ ਕੁੜੀ ਨੂੰ ਥਾਣੇ ਵਿੱਚ ਨਹੀਂ ਰੋਲਦੇ ਦੇਖ ਸਕਦਾ ਸੀ। ਪਰ ਉਹਨੇ ਧਮਕੀਆਂ ਦੇ ਦੇ ਕੇ ਮੈਨੂੰ ਦੁਖੀ ਕੀਤਾ ਹੋਇਆ ਸੀ, ਜਿਸ ਕਰਕੇ ਮੈਨੂੰ ਇਹ ਕਦਮ ਚੁੱਕਣਾ ਪਿਆ। ਪੁਲਿਸ ਨੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ। ਜਦੋਂ ਉਹਨਾਂ ਨੂੰ ਥਾਣੇ ਵਿੱਚ ਲੈ ਕੇ ਗਏ, ਜੇਲ੍ਹ ਵਿੱਚ ਬੰਦ ਕੀਤਾ, ਤਾਂ ਉਹ ਕਿਸੇ ਕੋਲ ਕਹਿਣ ਲੱਗੀ ਕਿ ਉਹਨਾਂ ਕੋਲ ਪੈਸੇ ਆ, ਇਸ ਕਰਕੇ ਮੈਨੂੰ ਜੇਲ੍ਹ ਵਿੱਚ ਬੰਦ ਕਰਵਾ ਦਿੱਤਾ। ਉਹ ਮੇਰੀ ਸੱਸ ਰਾਹੀਂ ਮੈਨੂੰ ਮੈਸੇਜ ਭਿਜਵਾ ਰਹੀ ਸੀ ਕਿ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਕੁਝ ਵੀ ਨਹੀਂ ਕਹਾਂਗੀ, ਬਸ ਮੈਨੂੰ ਜੇਲ੍ਹ ਵਿੱਚੋਂ ਕਢਵਾ ਦੇ। ਪਰ ਮੈਂ ਉਹਨਾਂ ਤੇ ਵਿਸ਼ਵਾਸ ਨਹੀਂ ਕਰ ਸਕਦਾ ਸੀ, ਕਿਉਂਕਿ ਉਹਨਾਂ ਨੇ ਮੈਨੂੰ ਬੜਾ ਪਰੇਸ਼ਾਨ ਕੀਤਾ ਹੋਇਆ ਸੀ। ਮੈਂ ਆਪਣੇ ਬੱਚੇ ਨਾਲ ਠੀਕ ਸੀ, ਮੈਨੂੰ ਹੁਣ ਉਹਦੀ ਕੋਈ ਜ਼ਰੂਰਤ ਨਹੀਂ ਆ, ਕਿਉਂਕਿ ਜੇ ਇਨਸਾਨ ਨੇ ਇੰਨਾ ਪਿਆਰ ਕਰਨ ਦੇ ਬਾਵਜੂਦ ਵੀ ਮੈਨੂੰ ਵਾਪਸ ਪਿਆਰ ਨਹੀਂ ਦਿੱਤਾ, ਫਿਰ ਵੀ ਮੇਰੇ ਨਾਲ ਧੋਖਾ ਕਰ ਦਿੱਤਾ, ਇਹੋ ਜਿਹੇ ਇਨਸਾਨ ਤੋਂ ਮੈਂ ਕਦੇ ਵੀ ਜ਼ਿੰਦਗੀ ਵਿੱਚ ਵਿਸ਼ਵਾਸ ਨਹੀਂ ਕਰ ਸਕਦਾ। ਪੂਰੇ ਛੇ ਮਹੀਨੇ ਤੱਕ ਉਹ ਜੇਲ੍ਹ ਵਿੱਚ ਰਹੀ। ਮੈਨੂੰ ਇਹ ਸੀ ਕਿ ਉਹਨਾਂ ਦਾ ਦਿਮਾਗ ਟਿਕਾਣੇ ਆ ਜਾਵੇ ਤਾਂ ਕਿ ਦੁਬਾਰਾ ਉਹ ਮੇਰੇ ਨਾਲ ਇਸ ਤਰ੍ਹਾਂ ਨਾ ਕਰਨ। ਛੇ ਮਹੀਨਿਆਂ ਬਾਅਦ ਮੈਂ ਆਪਣਾ ਕੇਸ ਵਾਪਸ ਲੈ ਲਿਆ ਤੇ ਉਹ ਜੇਲ੍ਹ ਵਿੱਚੋਂ ਬਾਹਰ ਆ ਗਈ। ਬਾਹਰ ਆ ਕੇ ਉਹਨਾਂ ਨੇ ਕਦੇ ਵੀ ਮੈਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਛੇ ਮਹੀਨਿਆਂ ਵਿੱਚ ਉਹਨਾਂ ਦੇ ਕੰਨਾਂ ਨੂੰ ਹੱਥ ਲੱਗ ਗਏ ਸੀ। ਹੁਣ ਮੈਂ ਆਪਣੇ ਬੱਚੇ ਨਾਲ ਤੇ ਆਪਣੀ ਮੰਮੀ ਡੈਡੀ ਨਾਲ ਆਪਣੇ ਘਰ ਰਹਿ ਰਿਹਾ ਹਾਂ। ਜਦੋਂ ਵੀ ਮੰਮੀ ਮੈਨੂੰ ਦੂਜਾ ਵਿਆਹ ਕਰਵਾਉਣ ਲਈ ਕਹਿੰਦੀ ਹੈ ਤਾਂ ਮੇਰਾ ਮਨ ਨਹੀਂ ਮੰਨਦਾ, ਕਿਉਂਕਿ ਮੈਂ ਉਹਨੂੰ ਹੀ ਪਿਆਰ ਕਰਦਾ ਸੀ। ਮੈਂ ਸਭ ਕੁਝ ਆਪਣਾ ਉਹਨੂੰ ਹੀ ਸੌਂਪ ਚੁੱਕਿਆ ਸੀ। ਬੇਸ਼ੱਕ ਉਹ ਮੇਰੀ ਨਾ ਬਣੀ, ਪਰ ਮੇਰਾ ਦਿਲ ਇਸ ਗੱਲ ਦੀ ਇਜਾਜ਼ਤ ਨਹੀਂ ਦੇ ਰਿਹਾ ਸੀ। ਜ਼ਿੰਦਗੀ ਵਿੱਚ ਪਿਆਰ ਕਰਨਾ ਵੀ ਸਾਡੇ ਲਈ ਗੁਨਾਹ ਹੋ ਜਾਂਦਾ ਆ। ਜ਼ਰੂਰੀ ਨਹੀਂ ਕਿ ਹਰ ਇੱਕ ਨੂੰ ਅੱਗਿਓਂ ਵੀ ਪਿਆਰ ਕਰਨ ਵਾਲਾ ਹੀ ਮਿਲੇ। ਇੰਨੀ ਸ਼ਿੱਦਤ ਨਾਲ ਕੀਤਾ ਹੋਇਆ ਪਿਆਰ ਵੀ ਗੁਨਾਹ ਬਣ ਜਾਂਦਾ ਆ। ਤਾਂ ਪਿਆਰ ਦੇ ਨਾਮ ਤੇ ਸ਼ਬਦ ਤੋਂ ਮੈਨੂੰ ਨਫ਼ਰਤ ਹੋ ਗਈ ਸੀ। ਮੈਨੂੰ ਹੁਣ ਕਿਸੇ ਔਰਤ ਤੇ ਵਿਸ਼ਵਾਸ ਨਹੀਂ ਰਿਹਾ। ਮੈਂ ਸਾਰਿਆਂ ਨੂੰ ਇਹੀ ਸਲਾਹ ਦਊਂਗਾ ਕਿ ਜੇ ਕਿਸੇ ਨੂੰ ਪਿਆਰ ਕਰਨਾ ਆ, ਕਿਸੇ ਨਾਲ ਰਿਲੇਸ਼ਨ ਵਿੱਚ ਆਉਣਾ ਆ, ਤਾਂ ਸੋਚ ਸਮਝ ਕੇ ਆਇਓ। ਮੈਂ ਨਹੀਂ ਕਹਿੰਦਾ ਕਿ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਹੁੰਦੀਆਂ ਨੇ ਤੇ ਸਾਰੇ ਮੁੰਡੇ ਇੱਕੋ ਜਿਹੇ ਹੁੰਦੇ ਆ, ਪਰ ਫਿਰ ਵੀ ਕਈ ਵਾਰ ਅਸੀਂ ਕਿਸੇ ਨਾ ਕਿਸੇ ਮੋੜ ਤੇ ਧੋਖਾ ਖਾ ਜਾਂਦੇ ਆ। ਇਨਸਾਨ ਦੀ ਪਰਖ ਕਰਦੇ ਰਹਿਣਾ ਚਾਹੀਦਾ ਆ। ਦੋਸਤੋ, ਕੀ ਕਹਿਣਾ ਹੈ ਤੁਹਾਡਾ ਇਸ ਕਹਾਣੀ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਕਰੋ ਅਤੇ ਇਸ ਤਰ੍ਹਾਂ ਦੀਆਂ ਕਹਾਣੀਆਂ ਦੇਖਣ ਅਤੇ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਘੰਟੀ ਨੂੰ ਦਬਾ ਕੇ ਆਲ ਨੋਟੀਫਿਕੇਸ਼ਨ ਤੇ ਸੈੱਟ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਕੋਲ ਤੁਰੰਤ ਪਹੁੰਚਣ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।